ਦਿੱਲੀ 'ਚ ਚੱਲਦੀ ਨਾ ਕਥਾ ਦਸਮ ਗ੍ਰੰਥ ਦੀ ਸ਼ੁਰੂ ਕੀਤੀ ਹੈ। ਇਹ ਗੱਲ ਮੇਰੀ ਧਿਆਨ ਨਾਲ ਸੁਣ ਲਿਓ, ਘਰਾਂ 'ਚ ਬੈਠੇ ਵੀ ਸੁਣ ਲਿਓ, ਦਿੱਲੀ ਵਾਲੇ ਖਾਸ ਕਰਕੇ ਸੁਣਿਓ, ਮੁਜ਼ਾਹਰੇ ਵੀ ਕਰਦੇ ਕਈ ਵੀਰ, ਜੋ ਵੀ ਚੱਲ ਰਿਹਾ। ਇੱਕ ਗੱਲ ਸਾਨੂੰ ਸਮਝਣੀ ਪੈਣੀ ਹੈ, ਦਸਮ ਗ੍ਰੰਥ ਨੂੰ ਮੰਨਦਾ ਅਗਲਾ ਲੱਖ ਵਾਰੀ ਮੰਨੇ, ਆਪਣੇ ਘਰੇ ਰੱਖੇ, ਪ੍ਰਕਾਸ਼ ਕਰੇ, ਪੜ੍ਹੇ, ਅਗਲੇ ਦੀ ਮਰਜ਼ੀ ਹੈ, ਅਗਲਾ ਆਜ਼ਾਦ ਹੈ, ਠੀਕ ਹੈ ਨਾ? ਪਰ ਦੁੱਖ ਉਦੋਂ ਲੱਗਦਾ ਜਦੋਂ ਨਾ ਤੁਸੀਂ ਇੱਕ ਆਫੀਸਰ ਨਾਲ ਪਿਆਰ ਕਰਦੇ ਆ, ਕਿਤੇ ਪਿਆਰ ਹੁੰਦਾ ਨਾ, ਤੇ ਅਗਲਾ ਕਹਿੰਦਾ ਯਾਰ ਉਹਦੀ ਕੁਰਸੀ ਤੇ ਨਾ ਬੈਠ। ਕਈ ਬੱਚੇ ਇਦਾਂ ਵੇਖਿਆ ਵੀ ਮੇਰੇ ਡੈਡੀ ਦੀ ਚੇਅਰ ਹੈ, ਇਦਾਂ ਨਹੀਂ ਕਹਿੰਦੇ? ਡਾਈਨਿੰਗ ਟੇਬਲ ਤੇ ਕਈਆਂ ਦੇ ਘਰਾਂ ਦੇ ਵਿੱਚ ਡਾਈਨਿੰਗ ਟੇਬਲ ਦੇ ਉੱਤੇ ਜਿਹੜੀ ਮੇਨ ਚੇਅਰ ਹੁੰਦੀ ਹੈ, ਹੁੰਦੀ ਇੱਕੋ ਜਿਹੀਆਂ ਚੇਅਰਾਂ ਸਾਰਿਆਂ ਦੀਆਂ, ਪਰ ਇੱਕ ਹੈੱਡ ਹੁੰਦੀ ਹੈ, ਮੇਨ ਚੇਅਰ ਹੁੰਦੀ ਹੈ। ਉਹ ਕਹਿੰਦੇ ਆ ਆਹ ਚੇਅਰ ਦੇ ਉੱਤੇ ਬੈਠਣ ਲੱਗਦਾ ਨਾ ਅਗਲਾ, ਨਹੀਂ ਨਹੀਂ ਇੱਧਰ ਬਹਿ ਜਾਓ ਜੀ ਤੁਸੀਂ, ਇੱਥੇ ਸਾਡੇ ਘਰ ਦੇ ਮੁਖੀ ਨੇ ਮੇਰੇ ਪਿਤਾ ਜੀ ਨੇ ਬੈਠਣਾ। ਇਹ ਜਿਹੜਾ ਹੈੱਡ ਹੈ ਸਾਡੇ ਡਿਪਾਰਟਮੈਂਟ ਦਾ, ਸਾਡੀ ਫੈਮਿਲੀ ਦਾ, ਉਹ ਬੈਠੋ। ਡਿਪਾਰਟਮੈਂਟ ਵਾਲੇ ਕਹਿੰਦੇ ਨੇ ਇੱਥੇ ਸਾਡਾ ਹੈੱਡ ਬੈਠਦਾ, ਇਹ ਉਹਦੀ ਜਗ੍ਹਾ ਹੈ, ਇੱਕ ਰਿਸਪੈਕਟ ਹੈ, ਇੱਕ ਥਾਂ ਹੈ, ਠੀਕ ਹੈ। ਦਸਮ ਗ੍ਰੰਥ ਜਿਹੜਾ ਪੜ੍ਹਦਾ ਜੀ ਸਦਕੇ ਪੜ੍ਹੇ, ਉਹਦੇ ਵਿੱਚੋਂ ਤਿੰਨ ਬਾਣੀਆਂ ਅਕਾਲ ਤਖਤ ਵੱਲੋਂ ਨਿਤਨੇਮ ਵਿੱਚ ਵੀ ਨੇ, ਸਾਰੀ ਦੁਨੀਆ ਹੀ ਪੜ੍ਹਦੀ ਹੈ ਨਿਤਨੇਮ, ਤੇ ਇੱਥੇ ਵੀ ਆਪਣੇ ਵੀ ਹੁੰਦਾ। ਮਸਲਾ ਹੈ ਜਿਹੜਾ ਮਸਲਾ ਉਹ ਹੈ ਜਿਹੜੀ ਹੈੱਡ ਦੀ ਚੇਅਰ ਹੈ ਨਾ, ਉਹ ਹੈੱਡ ਕੋਲ ਚਾਹੀਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਥਾਂ ਹੈ, ਸਿੱਖਾਂ ਦੇ ਵਿੱਚ ਚਵਰ, ਛਤਰ ਤੇ ਤਖਤ, ਇਹਨਾਂ ਦਾ ਮਾਲਕ ਪਾਤਸ਼ਾਹ ਜੇ ਤੇ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ। ਇਹ ਚੌਰ ਵੀ ਇਹਨਾਂ ਦਾ, ਛਤਰ ਵੀ ਤੇ ਤਖਤ ਵੀ। ਤੁਸੀਂ ਕਿਸੇ ਵੀ ਗ੍ਰੰਥ ਨੂੰ ਪੜ੍ਹੋ, ਘਰੇ ਰੱਖੋ, ਸਤਿਕਾਰ ਕਰ ਲਓ, ਜੋ ਕਰਨਾ ਕਰ ਲਓ, ਪਰ ਇੱਕ ਥਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ, ਉਹ ਨਾ ਕਿਸੇ ਹੋਰ ਨੂੰ ਦਿਓ। ਜਥੇਬੰਦੀਆਂ ਕਈ ਤੇ ਹਜੂਰ ਸਾਹਿਬ ਬਰਾਬਰ ਪ੍ਰਕਾਸ਼ ਹੈ ਗੁਰੂ ਗ੍ਰੰਥ ਸਾਹਿਬ ਦੇ। ਚਵਰ ਵੀ ਹੈ, ਛਤਰ ਵੀ ਹੈ, ਤਖਤ ਵੀ ਹੈ, ਤਿੰਨੇ ਚੀਜ਼ਾਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਦਿੱਤੀਆਂ ਹੋਈਆਂ ਨੇ, ਬਰਾਬਰ ਹੈ। ਉਦੋਂ ਪ੍ਰੋਬਲਮ ਪੈਂਦੀ ਹੈ, ਇਹ ਪ੍ਰੋਬਲਮ ਹੈ। ਅਗਲੀ ਗੱਲ, ਜਿਹੜੀ ਕਥਾ ਹੋਵੇ, ਜਿਹੜੀ ਲੋਕਾਂ ਦੇ ਵਿੱਚ ਪਬਲਿਕ 'ਚ ਹੋਣੀ ਹੈ, ਉਹ ਹੋਵੇ ਗੁਰੂ ਗ੍ਰੰਥ ਸਾਹਿਬ ਦੀ, ਹਰ ਥਾਂ ਤੇ।
ਹੁਣ ਹੋਇਆ ਕੀ ਹੈ, 1 ਸਤੰਬਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਵਸ ਹੈ ਤੇ ਉਧਰੋਂ ਬੰਗਲਾ ਸਾਹਿਬ ਉਸੇ ਦਿਨ ਕਥਾ ਸ਼ੁਰੂ ਕਾਹਦੀ ਕਰਾਈ? ਦਸਮ ਗ੍ਰੰਥ ਦੀ। ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ, ਉਦਣ ਤੁਸੀਂ ਦਸਮ ਗ੍ਰੰਥ ਦੀ ਕਥਾ ਕਰਨੀ ਸ਼ੁਰੂ ਕਰਤੀ। ਮਤਲਬ ਇਹ ਜਾਣ ਕੇ ਹੈ। ਇੱਕ ਵਿਚਾਰੇ ਬਾਹਰ ਹੈ ਪਿਆਰ ਕਰਨ ਵਾਲੇ, ਅਗਲਾ ਝੰਡੀਆਂ ਲੈ ਕੇ ਖੜਾ ਹੈ, ਦੁੱਖ ਲੱਗਦਾ ਯਾਰ ਉਹਨਾਂ ਲੋਕਾਂ ਨੂੰ। ਤੁਸੀਂ ਏਡਾ ਧੱਕਾ ਇੱਕ ਧੜੇ ਨਾਲ ਨਾ ਕਰੋ। ਵੇਖੋ, ਅਕਾਲ ਤਖਤ ਵਾਲਿਆਂ ਦਾ ਹੁਕਮਨਾਮਾ ਹੈ ਵੀ ਦਸਮ ਗ੍ਰੰਥ ਦਾ ਹੱਕ 'ਚ ਵੀ ਕੋਈ ਨਾ ਬੋਲੇ ਤੇ ਵਿਰੋਧ ਵਿੱਚ ਵੀ ਕਿਸੇ ਨੇ ਨਹੀਂ ਬੋਲਣਾ। ਇਹ ਹੁਕਮਨਾਮਾ ਹੈ ਅਕਾਲ ਤਖਤ ਦਾ। ਹੁਣ ਦਿੱਲੀ ਵਾਲੇ ਜਿਹੜੇ ਨੇ ਉਹ ਇੱਕੋ ਗੱਲ ਦੇ ਉੱਤੇ ਕਨਸੈਂਟਰੇਟ ਕਰਨ, ਮਤਲਬ ਉਹਦੀ ਸ਼ਬਦਾਵਲੀ ਭਾਸ਼ਾ ਜਿਹੜੀ ਹੈ ਵੀ ਇਹ ਗ੍ਰੰਥ ਦੇ ਪ੍ਰਤੀ ਸ਼ਬਦਾਵਲੀ ਭੈੜੀ ਭੈੜੀ ਅਸੀਂ ਵਰਤਦੇ ਹਾਂ, ਉਹ ਨਾ ਵਰਤੋ। ਇੱਕੋ ਗੱਲ ਤੇ ਕਨਸੈਂਟਰੇਟ ਕਰੋ ਵੀ ਅਕਾਲ ਤਖਤ ਦਾ ਹੁਕਮ ਹੈ ਸੁਣਾਇਆ ਹੋਇਆ ਵੀ ਇਹਦਾ ਕੋਈ ਹੱਕ 'ਚ ਵੀ ਨਾ ਬੋਲੇ ਤੇ ਇਹਦੇ ਵਿੱਚ ਕੋਈ ਵਿਰੋਧ ਵਿੱਚ ਵੀ ਨਾ ਬੋਲੇ। ਵਿਰੋਧ ਵਿੱਚ ਬੋਲਣ ਵਾਲਿਆਂ ਨੂੰ ਤੁਸੀਂ ਪੰਥ ਚੋਂ ਕੱਢ ਦਿੰਦੇ ਹੋ। ਪਹਿਲਾਂ ਕੱਢੇ ਨੇ ਨਾ 4-5, ਗਿਆਨੀ ਭਾਗ ਸਿੰਘ, ਕਾਲਾ ਫਗਾਨਾ, ਪ੍ਰੋਫੈਸਰ ਦਰਸ਼ਨ ਸਿੰਘ ਹੋਣੀ, ਸਾਰੇ ਘੱਗਾ ਜੀ ਹੋਣੀ। ਵਿਰੋਧ 'ਚ ਬੋਲਣ ਵਾਲਿਆਂ ਨੂੰ ਪੰਥ ਚੋਂ ਕੱਢ ਦਿੰਦੇ ਹੋ ਤੇ ਜਿਹੜਾ ਕਥਾ ਕਰਦਾ ਤੁਸੀਂ ਵੱਡੀ ਸਟੇਜ ਤੇ ਬਹਾਲ ਕੇ ਜਾਣ ਕੇ ਕਥਾ ਕਰਾਉਂਦੇ ਹੋ। ਮਤਲਬ ਜੇ ਹੁਕਮਨਾਮੇ ਦੀ ਉਲੰਘਣਾ ਕੌਣ ਕਰ ਰਿਹਾ? ਬੋਲੋ। ਜਿਹੜੇ ਕਥਾ ਕਰ ਰਹੇ ਨੇ। ਜੇ ਇਹ ਕਹਿਣ ਵੀ ਅਸੀਂ ਪ੍ਰਕਾਸ਼ ਵੀ ਨਹੀਂ ਕਰਨ ਦਿਆਂਗੇ ਤੇ ਕਥਾ ਵੀ ਨਹੀਂ ਕਰਨ ਦਿਆਂਗੇ, ਵਿਰੋਧ ਕਰਨ ਵਾਲੇ ਤੁਸੀਂ ਚੁੱਪ ਕਰ ਜਾਓ, ਕੋਈ ਵੀ ਨਹੀਂ ਕਰੇਗਾ। ਇੱਕ ਨੂੰ ਕਹਿ ਦਿੱਤਾ, ਸ਼ਹਿ ਦਿੱਤੀ ਹੋਈ ਹੈ ਵੀ ਤੁਸੀਂ ਤੇ ਸਭ ਕੁਝ ਕਰੋ, ਹੁਕਮਨਾਮਾ ਤੁਸੀਂ ਮੰਨੋ ਭਾਵੇਂ ਨਾ ਮੰਨੋ, ਕੋਈ ਗੱਲ ਨਹੀਂ, ਜੋ ਮਰਜ਼ੀ ਕਰੋ। ਤੇ ਦੂਜੇ ਧੜੇ ਦੇ ਗਲ 'ਚ ਉਹਦੀ ਅੰਗੂਠਾ ਦੇ ਲੈਂਦੇ ਨੇ। ਪਤਾ ਕਿਉਂ? ਉਹ ਡਾਂਗਾਂ ਵਾਲੇ ਐ, ਤਲਵਾਰਾਂ ਵਾਲੇ ਐ, ਸਿਫਾਰਸ਼ਾਂ ਵਾਲੇ ਐ। ਆਹ ਵਿਚਾਰੇ ਫੱਟੀਆਂ ਲੈ ਕੇ ਖੜਦੇ, ਪੜ੍ਹੇ ਲਿਖੇ ਐ, ਇਹ ਸਿਆਣੇ ਐ, ਇਹ ਲੜਨ ਨਹੀਂ ਜਾਂਦੇ, ਇਹ ਕੁੱਟਣ ਨਹੀਂ ਜਾਂਦੇ, ਇਹ ਲੱਤਾਂ ਨਹੀਂ ਤੋੜਦੇ, ਇਹ ਛਬੀਲਾਂ ਨਹੀਂ ਲਾਉਂਦੇ। ਇਸ ਕਰਕੇ ਇਹ ਧੜੇ ਦੀ ਪਰਵਾਹ ਕੋਈ ਨਹੀਂ। ਡਾਂਗ ਵਾਲਿਆਂ ਦੇ ਅੱਗੇ, ਡੰਡੇ ਅੱਗੇ ਭੂਤ ਨੱਚਦੇ ਆ। ਹੋ ਰਿਹਾ ਨਾ? ਹੁਣ ਜਥੇਦਾਰ ਹੁਕਮਨਾਮਾ ਜਦੋਂ ਜਾਰੀ ਕੀਤਾ, ਫਿਰ ਤੁਸੀਂ ਦੋਨਾਂ ਧੜਿਆਂ ਦੇ ਉੱਤੇ ਰੱਖੋ ਵੀ ਵਿਰੋਧ ਵੀ ਨਹੀਂ ਕੋਈ ਕਰੇਗਾ ਤੇ ਹੱਕ 'ਚ ਵੀ ਨਹੀਂ ਕਰੇਗਾ। ਇੱਕ ਧੜੇ ਨੂੰ ਕਹਿਤਾ ਹੁਕਮਨਾਮਾ ਤੁਸੀਂ, ਤੁਹਾਨੂੰ ਨਹੀਂ ਪਰਵਾਹ, ਤੁਸੀਂ ਕਰੀ ਚੱਲੋ, ਤੇ ਸਾਂਝਾ ਫੈਸਲਾ ਕਰਤਾ, ਫਿਰ ਉਹਨੂੰ ਸਾਂਝਾ ਰਹਿਣ ਦਿਓ। ਹੁਣ ਅਕਾਲ ਤਖਤ ਦੇ ਹੁਕਮਨਾਮੇ ਦੀ ਉਲੰਘਣਾ ਦਿੱਲੀ ਕਮੇਟੀ ਨਹੀਂ ਕਰ ਰਹੀ? ਬੋਲੋ, ਕਰ ਰਹੀ ਹੈ ਨਾ? ਤਾਂ ਫਿਰ ਦਿੱਲੀ ਕਮੇਟੀ ਤੇ ਜਥੇਦਾਰ ਐਕਸ਼ਨ ਲੈਣਗੇ, ਇਹ ਹੁਕਮਨਾਮਾ ਹੈ ਭਾਈ। ਪਰ ਨਹੀਂ, ਉਹ ਆਪਣੇ ਨੇ, ਉਹ ਸਾਡੇ ਨੇ, ਸਿਰਸਾ ਤੇ ਸਾਡਾ, ਅਗਲਾ ਇਹ ਕਹੂਗਾ ਤੂੰ ਕੌਣ ਹੁੰਦਾ ਇਹਦੇ ਤੇ ਹੁਕਮਨਾਮਾ ਇਦਾਂ ਕਿਵੇਂ? ਜਗਤਾਰ ਸਿੰਘ ਤੇ ਸਾਡਾ, ਕੱਲ੍ਹ ਆਪਾਂ ਗੱਲ ਕੀਤੀ ਹੋਈ ਹੈ, ਐਦਾਂ ਕਿਵੇਂ ਕਰ ਲਓਗੇ ਤੁਸੀਂ? ਮਤਲਬ ਇਹ ਹੈ, ਮੈਂ ਫਿਰ ਕਹਿ ਰਿਹਾ ਪਿਆਰਿਓ, ਤੁਸੀਂ ਸੂਰਜ ਪ੍ਰਕਾਸ਼ ਘਰੇ ਰੱਖੋ ਪੜ੍ਹੋ, ਦਸਮ ਗ੍ਰੰਥ ਘਰੇ ਰੱਖੋ ਪੜ੍ਹੋ, ਜਿਹੜਾ ਨਿਤਨੇਮ ਹੈ ਉਹ ਵੀ ਕਰੀ ਚੱਲੋ, ਕੋਈ ਪ੍ਰੋਬਲਮ ਨਹੀਂ, ਜੋ ਚੱਲ ਰਿਹਾ ਤੁਸੀਂ ਵਿਧਾਨ ਬਣਾਇਆ ਬਣਾਈ ਰੱਖੋ, ਪਰ ਚਵਰ ਛਤਰ ਤੇ ਤਖਤ ਕਿਸੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਦੂਜੇ ਨੂੰ ਨਾ ਦਿਓ। ਇਹਦਾ ਮਾਲਕ ਇਹੀ ਹੈ, ਇਹਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਤੇ ਰੱਖੋ ਨਾ, ਉਹਨਾਂ 35 ਦਾ ਸਤਿਕਾਰ ਤੇ ਰੱਖੋ। ਫਿਰ ਜੇ ਤੁਸੀਂ ਪ੍ਰਕਾਸ਼ ਕਰੋਗੇ, ਫਿਰ ਅਗਲਿਆਂ ਨੇ ਚਰਿੱਤਰ ਵੀ ਪੜ੍ਹ ਪੜ੍ਹ ਕੇ ਸੁਣਾਉਣੇ ਨੇ। ਜੇ ਮੰਨ ਲਓ ਮੈਂ ਅੱਜ ਤੱਕ ਕੋਈ ਚਰਿੱਤਰ ਪੜ੍ਹ ਕੇ ਨਹੀਂ ਸੁਣਾਇਆ, ਜੇ ਮੈਂ ਦਸਮ ਗ੍ਰੰਥ ਦੇ 10 ਚਰਿੱਤਰ ਪੜ੍ਹ ਕੇ ਸੁਣਾ ਦਿਆਂ, ਤਰੀਆ ਚਰਿੱਤਰ ਮਤਲਬ ਔਰਤਾਂ ਚਰਿੱਤਰ ਕਰਦੀਆਂ ਨੇ, ਤੇ ਪਹਿਲਾਂ ਮੈਂ ਕਹਾਂ ਵੀ 18 ਸਾਲ ਤੋਂ ਘੱਟ ਵਾਲੇ ਬੰਦ ਕਰ ਦਿਓ, ਉਦੋਂ ਬਾਅਦ ਮੈਂ ਇਹ ਬੋਲਾਂ ਵੀ ਮੈਂ ਮਾਫੀ ਮੰਗ ਕੇ ਸ਼ੁਰੂ ਕਰਨ ਲੱਗਿਆ, ਤੇ ਜੇ ਮੈਂ ਆਖਾਂ ਵੀ ਮੈਂ ਨਾ ਆਪਣੇ ਕੋਲੋਂ ਨਹੀਂ ਪੜ੍ਹਨਾ, ਉੱਤੇ ਮੈਂ ਪੰਕਤੀ ਪੜ੍ਹ ਦੂੰ, ਥੱਲੇ ਮੈਂ ਜਿਹੜਾ ਅਰਥ ਕੀਤਾ ਹੈ ਸੇਮ ਪੜ੍ਹੂੰ, ਮੈਂ ਆਪਣੇ ਕੋਲੋਂ ਇੱਕ ਲਾਈਨ ਵੀ ਨਹੀਂ ਬੋਲੂੰ ਵੀ ਆਹ ਪੜ੍ਹਤੀ ਪੰਕਤੀ, ਆਹ ਪੜ੍ਹਤਾ ਅਰਥ। 10 ਪੜ੍ਹ ਦਿਆਂਗਾ, 20 ਪੜ੍ਹ ਦਿਆਂਗਾ ਵੀ ਔਰਤਾਂ ਘਰ ਵਾਲਿਆਂ ਨਾਲ ਐਦਾਂ ਧੋਖਾ ਕਰਦੀਆਂ ਨੇ, ਤੇ ਬੀਬੀਆਂ ਘਰਾਂ 'ਚ ਬੈਠੀਆਂ ਕਹਿਣਗੀਆਂ ਸ਼ਰਮ ਦਾ ਘਾਟਾ ਹੈ ਕੀ ਔਰਤਾਂ ਹੀ ਚਰਿੱਤਰ ਕਰਦੀਆਂ ਨੇ? ਚਰਿੱਤਰ ਬੰਦੇ ਜ਼ਿਆਦਾ ਕਰਦੇ ਨੇ ਕਿ ਔਰਤਾਂ ਕਰਦੀਆਂ ਨੇ? ਜਰਾ ਦੱਸਿਓ। ਔਰਤਾਂ ਨਾਲ ਧੋਖੇ ਬੰਦੇ ਜ਼ਿਆਦਾ ਕਰ ਰਹੇ ਨੇ, ਬਾਹਰ ਬੰਦੇ ਫਿਰਦੇ ਨੇ, ਫਿਰ ਬੰਦਿਆਂ ਦੇ ਚਰਿੱਤਰ ਵੀ ਹੈਗੇ ਨੇ, ਔਰਤਾਂ ਦੇ ਨੇ। ਤੇ 10 ਚਰਿੱਤਰ ਪੜ੍ਹ ਕੇ ਸੁਣਾਉਣੇ ਨੇ, ਨਾ ਤੇ ਬੋਲਣਾ ਆਪਣੇ ਕੋਲੋਂ ਕੁਝ ਨਹੀਂ ਪੜ੍ਹਨਾ, ਆਹ ਪੰਕਤੀ ਹੈ, ਆਹ ਇਹਦਾ ਅਰਥ ਹੈ, ਮੈਂ ਆਪਣੇ ਕੋਲੋਂ ਨਹੀਂ ਕਰਨੇ, ਮੈਂ 20 ਚਰਿੱਤਰ ਪੜ੍ਹ ਦੇਣਾ। ਤੇ ਸੱਚੀ ਗੱਲ ਇਹ ਹੈ, ਆਪਣੀ ਜ਼ਬਾਨ ਤੋਂ ਕਦੇ ਗਾਲ ਨਹੀਂ ਕੱਢੀ, ਕਿਸੇ ਗੁਪਤ ਅੰਗ ਦਾ ਨਾਂ ਨਹੀਂ ਲਿਆ ਮੈਂ ਆਪਣੀ ਜ਼ਬਾਨ ਤੋਂ, ਪਰ ਮੇਰੇ ਲਈ ਉਹ ਮਨਹੂਸ ਦਿਨ ਹੋਏਗਾ ਜਿੱਦਣ ਮੈਨੂੰ ਉਹ ਭੈੜੇ ਭੈੜੇ ਨਾਂ ਲੈਣੇ ਪੈਣਗੇ ਵੀ ਐਦਾਂ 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 ਐਦਾਂ। ਕੀ ਕਰਾਂਗਾ ਉਦੋਂ? ਤੇ ਜਿਹੜੇ ਬੰਦੇ ਘਰਾਂ 'ਚ ਕਥਾ ਸੁਣਦੇ ਨੇ ਸਾਡੀ, ਉਹ ਕਹਿਣਗੇ ਯਾਰ ਬੰਦ ਕਰੋ ਯਾਰ, ਇਹ ਬੰਦਾ ਕੀ ਕਰ ਰਿਹਾ। ਤੇ ਉਹਨੂੰ ਜਦੋਂ ਦੱਸਾਂਗੇ ਵੀ ਇਹ ਤੇ ਰੁਮਾਲਾ ਵੀ ਪਾਉਂਦੇ ਐ, ਚੌਰ ਵੀ ਤੇ ਛਤਰ ਵੀ, ਤੇ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਨੇ ਲਿਖਿਆ। ਉਹ ਬੰਦਾ ਯਾਰ ਜਿਨ੍ਹਾਂ ਨੇ ਸੁਣਾਏ ਨੇ ਨਾ ਚਰਿੱਤਰ, ਉਹ ਬਹੁਤੀ ਦੁਨੀਆ ਨੇ ਨਹੀਂ ਸੁਣੇ, ਬਹੁਤਿਆਂ ਨੂੰ ਤੇ ਪਤਾ ਹੀ ਨਹੀਂ ਵੀ ਗੱਲ ਕੀ ਹੈ। ਉਹ ਤੇ ਜਦੋਂ ਜਾਪ ਸਾਹਿਬ ਦਾ ਨਾਂ ਆਉਂਦਾ, ਚੌਪਈ ਸਾਹਿਬ ਦਾ ਨਾਂ ਆਉਂਦਾ, ਭੜਕ ਜਾਂਦੇ ਨੇ ਨਾਲ ਦੀ ਨਾਲ, ਕਹਿੰਦੇ ਹੈਂ ਇਹ ਕੌਣ ਹੁੰਦੇ ਨੇ? ਉਹਨਾਂ ਨੂੰ ਪੂਰੀ ਗੱਲ ਦਾ ਪਤਾ ਹੀ ਨਹੀਂ। ਆਮ ਲੋਕੀ ਤੇ ਭੋਲੇ, ਕਈਆਂ ਨੂੰ ਤੇ ਯਾਰ ਇਹ ਨਹੀਂ ਪਤਾ ਵੀ ਚੌਪਈ ਸਾਹਿਬ ਗੁਰੂ ਗ੍ਰੰਥ ਸਾਹਿਬ 'ਚ ਹੈ ਕਿ ਦਸਮ ਗ੍ਰੰਥ 'ਚ ਹੈ, ਕਈਆਂ ਨੂੰ ਤੇ ਇਹ ਨਹੀਂ ਪਤਾ।
ਤੇ ਜੇ ਪੜ੍ਹ ਦਈਏ ਤੇ ਫੇਰ ਕਹੀਏ ਵੀ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਔਰਤਾਂ ਧੋਖਾ ਕਰਦੀਆਂ ਨੇ, ਔਰਤਾਂ ਐ ਕਰਦੀਆਂ ਨੇ, ਔਰਤਾਂ ਐ ਕਰਦੀਆਂ ਨੇ, ਤੇ ਔਰਤਾਂ ਕਹਿਣਗੀਆਂ ਯਾਰ ਪਾਤਸ਼ਾਹ ਦੀ ਮਾਂ ਵੀ ਸੀ, ਘਰ ਵਾਲੀ ਵੀ ਸੀ, ਐਦਾਂ ਕਿਵੇਂ ਹੋ ਗਿਆ, ਮਹਾਰਾਜ ਕਿਵੇਂ ਸੋਚ ਸਕਦੇ ਨੇ? ਧੋਖਾ ਤੇ ਬੰਦੇ ਵੀ ਕਰਦੇ ਨੇ, ਔਰਤਾਂ ਵੀ ਕਰਦੇ ਨੇ, ਪਰ ਐਦਾਂ ਕਿਵੇਂ ਹੋ ਗਿਆ ਯਾਰ? ਪਰ ਮੈਂ ਸੱਚ ਕਹਿ ਰਿਹਾ ਕਿ ਅਸੀਂ ਸੂਰਜ ਪ੍ਰਕਾਸ਼ ਦੀ ਗੱਲ ਕੀਤੀ ਸੀ, ਅਗਲੇ ਇੱਥੇ ਤੱਕ ਆ ਗਏ। ਜਿੱਦੇ ਮੈਂ ਪੜ੍ਹ ਕੇ ਸੁਣਾਤਾ, ਐ ਗ੍ਰੰਥ ਅੱਗੇ ਰੱਖਤਾ, ਕਰਨਗੇ ਕੀ ਸਾਡਾ? ਪਰ ਜਿਹੜੇ ਹਿਸਾਬ ਨਾਲ ਇਹ ਧੱਕਾ ਕਰਦੇ ਆ ਤੇ ਸੁਣਾ ਦਿਆਂਗੇ, ਕਿਹੜੀ ਗੱਲ ਹੈ ਯਾਰ। ਮਾਫੀ ਪਹਿਲਾਂ ਮੰਗ ਲਾਂਗੇ, ਪਹਿਲਾਂ ਕਹਾਂਗੇ ਬੀਬੀਆਂ ਬੰਦੇ ਅੱਡ ਅੱਡ ਸੁਣੋ, ਅਲੱਗ-ਅਲੱਗ ਸੁਣੋ, ਇਕੱਠੇ ਨਾ ਬਹਿ ਕੇ ਸੁਣਿਓ। ਫਿਰ ਕਹਿ ਦਿਆਂਗੇ ਵੀ ਬੱਚੇ ਵੀ ਪਰੇ ਕਰ ਦਿਓ। ਔਖੇ ਸੌਖੇ ਹੋ ਕੇ ਸਬਰ ਦਾ ਘੁੱਟ ਭਰ ਕੇ, ਕੌੜਾ ਘੁੱਟ ਪੜ੍ਹ ਦਿਆਂਗੇ। ਉਹ ਸ਼ਬਦ ਜਦੋਂ ਨਾ ਜਦੋਂ ਉਹਦੇ ਸ਼ਬਦ ਬੋਲੇ ਜਾਣਗੇ, ਉਸਤਰਿਆਂ ਦੀਆਂ ਗੱਲਾਂ ਹੋਣਗੀਆਂ ਨਾ, ਜਦੋਂ ਉਸਤਰੇ ਵਰਤੇ ਕਿੱਦਾਂ, ਕੀ ਮਤਲਬ ਯਾਰ ਮਰਨ ਹੋ ਜਾਏਗਾ। ਆਪਣੇ 'ਚ ਤੇ ਹਿੰਮਤ ਨਹੀਂ ਪੈਂਦੀ, ਔਖਾ ਲੱਗਦਾ ਵੀ ਕਿਵੇਂ ਪੜ੍ਹੀਏ। ਮਤਲਬ ਇਹ ਕਿਹਨੇ ਲਿਖਿਆ ਜੀ? ਗੁਰੂ ਗੋਬਿੰਦ ਸਿੰਘ ਨੇ। ਐਡੀਆਂ ਸਟੋਰੀਆਂ ਇਦਾਂ ਦੀਆਂ ਜਿਹੜੀਆਂ ਬੰਦਾ ਖੁੰਡਾਂ ਤੇ ਬਹਿ ਕੇ ਵੀ ਗੱਲਾਂ ਨਹੀਂ ਕਰਦਾ। ਤਾਂ ਕਰਕੇ ਹੁਣ ਤੁਸੀਂ ਪ੍ਰਕਾਸ਼ ਕਰੋਗੇ ਬਰਾਬਰ ਗੁਰੂ ਗ੍ਰੰਥ ਸਾਹਿਬ ਦੇ, ਉਹਨਾਂ ਦੀ ਭਾਵਨਾ ਨਹੀਂ ਭਟਕਦੀ। ਜੇ ਤੁਸੀਂ ਕਹਿੰਦੇ ਭਾਵਨਾ ਭਟਕਦੀ ਹੈ, ਯਾਰ ਉਹ ਵੀ ਤੇ ਭਾਵਨਾ ਵਾਲੇ ਐ। ਅਗਲਾ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰਦਾ ਤਾਂ ਖੜਾ ਫੱਟੀਆਂ ਲੈ ਕੇ, ਕਿਹਦਾ ਜੀ ਕਰਦਾ? ਉਹ ਵੀ ਉਹਨਾਂ ਦੀ ਭਾਵਨਾ ਵੀ ਤਾਂ ਭਟਕਦੀ ਹੈ। ਹੁਣ ਇਹਨਾਂ ਦੀ ਭਾਵਨਾ ਮਿੰਟ 'ਚ ਭਟਕ ਜਾਂਦੀ ਹੈ, ਤੇ ਜੇ ਦੂਜੇ ਭਾਵਨਾ ਭਟਕਾਉਣ ਦਾ 295 ਦਾ ਪਰਚਾ ਦਰਜ ਕਰਾਉਣ ਲੱਗ ਜਾਣ ਵੀ ਆਹ ਅਕਾਲ ਤਖ਼ਤ ਦਾ ਹੁਕਮਨਾਮਾ ਹੈ, ਇਹ ਸਾਡੀ ਭਾਵਨਾ ਭਟਕਦੀ ਹੈ, ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਪਿਆਰ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਦਾ ਚਵਰ ਛਤਰ ਤਖਤ ਕਿਸੇ ਹੋਰ ਨੂੰ ਨਹੀਂ ਜਾਣਾ ਚਾਹੀਦਾ। ਲੈ ਮੈਂ ਇੱਥੇ ਬੋਲਦੇ ਆ ਵੀ ਸਾਰੇ ਪੰਜਾਬ ਦੇ ਵਿੱਚ ਪਰਚੇ ਕਰਾ ਦਿਓ, ਹੁਕਮਨਾਮਾ ਨਾਲ ਲੈ ਜਾਓ। ਫਿਰ ਜੇ ਪਰਚੇ ਪਰਚੇ ਖੇਡਣ ਲੱਗੇ, ਫਿਰ ਜੇ ਭਾਵਨਾ ਭਾਵਨਾ ਖੇਡਣ ਲੱਗੇ ਤੇ ਭਾਵਨਾ ਤੇ ਦੂਜੇ ਦੀ ਵੀ ਭਟਕਦੀ ਏ, ਪਰ ਇੱਕ ਧਿਰ ਤੇ ਚੁੱਪ ਹੈ ਯਾਰ, ਉਹ ਤੇ ਕੁਝ ਕਹਿੰਦੀ ਨਹੀਂ। ਆਪਾਂ ਨਾ ਪਰਚਿਆਂ ਦੇ ਰਾਹ ਪਈਏ, ਨਾ ਮਾਰਨ ਰਾਹ ਪਈਏ, ਨਾ ਛਬੀਲਾਂ ਦੇ ਰਾਹ ਪਈਏ, ਇਸ ਤੇ ਕਹਿੰਦੇ ਕੁਝ ਨਹੀਂ। ਇਹ ਤਾਂ ਇੰਨਾ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਰੱਖੋ, ਆਪਣੇ ਘਰੇ ਪੜ੍ਹੋ, ਰੱਖੋ ਜਿੰਨੇ ਗ੍ਰੰਥ ਚਾਹੇ ਯਾਰ ਤੁਸੀਂ ਕਾਮਾ ਸੂਤਰਾ ਵੀ ਰੱਖੀ ਰੱਖੋ, ਕਿਹਨੇ ਰੋਕਿਆ ਤੁਹਾਨੂੰ? ਜਿਹੜਾ ਪੜ੍ਹਨਾ ਪੜ੍ਹੀ ਜਾਓ, ਦੁਨੀਆ ਹੀ ਪੜ੍ਹੀ ਜਾਂਦੀ ਹੈ। ਅਗਲਾ ਫੋਨ 'ਚ ਪਤਾ ਨਹੀਂ ਕੀ ਕੁਝ ਰੱਖੀ ਬੈਠਾ, ਕਿਹਨੇ ਰੋਕਿਆ? ਪਰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਇੱਕ ਚਵਰ ਤੇ ਛਤਰ ਤੇ ਤਖਤ, ਉਹ ਸੁਣਨ ਵਾਲਿਓ ਘਰਾਂ ਚੋਂ ਭਾਈ, ਭਾਵੇਂ ਟਕਸਾਲੀ ਹੋ, ਭਾਵੇਂ ਨਿਹੰਗ ਹੋ, ਭਾਵੇਂ ਬਾਬੇ ਬੰਤੇ ਦੇ ਚੇਲੇ ਹੋ, ਕੋਈ ਵੀ ਹੋ, ਤੁਸੀਂ ਇੰਨੀ ਕੁ ਤੇ ਵੇਖ ਲਓ ਵੀ ਕੀ ਇੱਕ ਕੁਰਸੀ ਉਸ ਇੱਕ ਦੀ ਨਹੀਂ ਹੋਣੀ ਚਾਹੀਦੀ।
ਇੱਕ ਚੇਅਰ ਇੱਕ ਦੀ ਨਹੀਂ ਹੋਣੀ ਚਾਹੀਦੀ, ਇੱਕ ਆਸਣ ਇੱਕ ਦਾ ਨਹੀਂ ਹੋਣਾ ਚਾਹੀਦਾ। ਤੁਹਾਡੇ ਬਾਬਿਆਂ ਦੇ ਆਸਣ ਨੇ ਯਾਰ। ਕਈ ਤੇ ਬਾਬਾ ਬੰਤਾ ਸਿੰਘ ਦੀ ਸੀਟ ਤੇ ਨਹੀਂ ਬਹਿੰਦਾ ਹੋਣਾ ਵੀ ਬਾਬਾ ਜੀ ਦੀ ਸੀਟ ਆ, ਪਿੱਛੇ ਬੈਠ। ਤੇ ਗੁਰੂ ਗ੍ਰੰਥ ਸਾਹਿਬ ਦੀ ਥਾਂ ਤੇ ਉਹਨਾਂ ਦੇ ਰੱਖੋ। ਸਿੱਖਾਂ 'ਚ ਜੇ ਕੋਈ ਚੌਰ ਕੀਤਾ ਜਾਂਦਾ ਤੇ ਗੁਰੂ ਗ੍ਰੰਥ ਸਾਹਿਬ ਤੇ, ਸਿੱਖਾਂ ਵਿੱਚ ਜੇ ਕੋਈ ਤਖਤ ਲੱਗਦਾ ਤੇ ਗੁਰੂ ਗ੍ਰੰਥ ਸਾਹਿਬ ਲਈ, ਸਿੱਖਾਂ ਵਿੱਚ ਜੇ ਚੰਦੋਆ ਲੱਗਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਤੇ। ਇਦਾਂ ਕਹੋ। ਪਰ ਕਿਹੜੀਆਂ ਮਾਰਦੇ ਆ ਗੱਲਾਂ ਅਸੀਂ ਯਾਰ। ਵੇਖੋ, 700 ਸਰੂਪ ਬਣਦਾ ਹੈ, 450 ਕੈਨੇਡਾ ਵਿੱਚ ਸਲਾਬਿਆ ਗਿਆ ਤੇ 300 ਤੋਂ ਉੱਪਰ ਸਰੂਪ ਉਹ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਲਾਪਤਾ ਨੇ। 750 ਤੋਂ ਉੱਪਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬਣਦੇ ਨੇ। ਤੇ ਅੱਜ ਗੋਬਿੰਦ ਸਿੰਘ ਲੌਂਗੋਵਾਲ ਕਹਿੰਦਾ, ਪ੍ਰਧਾਨ ਸ਼੍ਰੋਮਣੀ ਕਮੇਟੀ, ਅਖੇ ਜੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਇਹ ਤੇ ਕਰਮਚਾਰੀਆਂ ਨੇ ਧੋਖਾ ਕੀਤਾ ਹੈ, ਇਹਨਾਂ ਨੇ ਭੇਟਾ ਦੇ ਦਿੱਤੇ ਸਰੂਪ ਤੇ ਪੈਸਾ ਕਮਾ ਲਿਆ ਤੇ ਖਾਤੇ 'ਚ ਜਮ੍ਹਾਂ ਹੀ ਨਹੀਂ ਕਰਾਏ, ਬਾਹਰ ਦੀ ਬਾਹਰ। ਲੈ ਦੱਸ, ਐਡਾ ਵੱਡਾ ਕੰਮ ਹੋ ਗਿਆ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਾ। ਇਹ ਤੇ ਕਰਮਚਾਰੀਆਂ ਉੱਤੇ ਸਿੱਟ ਕੇ ਸਾਰੀ ਗੱਲ ਲੁਕਣਾ ਚਾਹੁੰਦੇ ਨੇ। ਜਥੇਦਾਰ ਜੀ ਨੇ ਕਿਹਾ ਵੀ ਹਾਂਜੀ ਸਰੂਪ ਤੇ ਗੁੰਮ ਹੋਏ ਨੇ। ਹੁਣ ਪ੍ਰਧਾਨ ਕਹਿੰਦਾ ਨਹੀਂ ਤੁਸੀਂ ਕਾਗਜ਼ਾਂ 'ਚ ਹੀ, ਮਤਲਬ ਇਹਨਾਂ ਦੇ ਬਿਆਨ ਰਲਦੇ ਨੇ। ਚਾਰ ਵਾਰੀ ਅੱਡ ਅੱਡ ਸਟੇਟਮੈਂਟਾਂ ਦਿੱਤੀਆਂ ਨੇ, ਕਿਤੇ ਕੁਛ ਕਹਿੰਦੇ ਨੇ, ਕਿਤੇ ਕੁਛ ਕਹਿੰਦੇ ਨੇ, ਕਿਤੇ ਕੁਛ ਕਹਿੰਦੇ ਨੇ। ਤੇ ਦੂਜਾ ਧੜਾ ਜੇ ਬੋਲਿਆ ਨਹੀਂ, ਜਿਨ੍ਹਾਂ ਨੂੰ ਫਸਾਉਣ ਨੂੰ ਫਿਰਦੇ ਨੇ ਕਰਮਚਾਰੀ, ਜੇ ਰਾਗੀਆਂ ਵਾਂਗੂ ਸਾਹਮਣੇ ਆ ਗਏ, ਉਹਨਾਂ ਨੇ ਸੱਚ ਦੱਸਤਾ ਵੀ ਸਾਨੂੰ ਤੇ ਫਸਾ ਰਹੇ ਐ। ਤੇ ਅੱਜ ਪੱਤਰਕਾਰ ਪੁੱਛਦੇ ਐ, ਕਹਿੰਦੇ ਗੋਬਿੰਦ ਸਿੰਘ ਲੌਂਗੋਵਾਲ ਜੀ, ਇਹ ਜਿਹੜੇ ਬੰਦਿਆਂ ਨੇ ਕੀਤੀ ਐ, ਕੀ FIR ਹੋਊ ਉਹਨਾਂ ਤੇ? ਤੁਸੀਂ ਪਰਚੇ ਕਰਾਓਗੇ? ਕੇਸ ਹੋਊ? ਤੇ ਗੋਬਿੰਦ ਸਿੰਘ ਲੌਂਗੋਵਾਲ ਕਹਿੰਦਾ ਨਹੀਂ ਨਹੀਂ, ਕਹਿੰਦੇ ਸ਼੍ਰੋਮਣੀ ਕਮੇਟੀ ਆਪਣੇ ਆਪ 'ਚ ਸੰਸਥਾ ਸੀ, ਆਪੇ ਸਜ਼ਾ ਦੇ ਲਾਂਗੇ, ਪਤਾ ਵੀ ਅੰਦਰ ਇਹ ਸੈਟਿੰਗ ਕਰਾਂਗੇ, ਜੇ ਪਰਚੇ ਕਰਾਤੇ ਬੰਦੇ ਬੋਲ ਪੈਣਗੇ, ਤਾਂ ਨਹੀਂ ਪਰਚੇ ਕਰਾਉਂਦੇ। ਕੀ ਸ਼੍ਰੋਮਣੀ ਕਮੇਟੀ ਕਦੇ ਪਰਚੇ ਨਹੀਂ ਕਰਾਉਂਦੀ? ਕੋਈ ਵੀ ਚੱਕਰ ਪੈ ਜੇ ਕਿ ਕੋਰਟ 'ਚ ਸ਼੍ਰੋਮਣੀ ਕਮੇਟੀ ਜਾਂਦੀ ਨਹੀਂ। ਜੇ ਸ਼੍ਰੋਮਣੀ ਕਮੇਟੀ ਨਿੱਕੀ ਨਿੱਕੀਆਂ ਜ਼ਮੀਨਾਂ ਪਿੱਛੇ ਕੋਰਟ 'ਚ ਜਾਂਦੀ ਹੈ ਤੇ ਗੁਰੂ ਗ੍ਰੰਥ ਸਾਹਿਬ ਕਰਕੇ ਕੋਰਟ 'ਚ ਕਿਉਂ ਨਹੀਂ ਜਾਂਦੇ? ਕਰਾਓ ਪਰਚੇ ਉਹਨਾਂ ਤੇ ਜਿਨ੍ਹਾਂ ਜਿਨ੍ਹਾਂ ਨੇ ਗਲਤੀ ਕੀਤੀ ਹੈ। ਜਾਂ ਤੇ ਦੱਸੋ ਵੀ ਸ਼੍ਰੋਮਣੀ ਕਮੇਟੀ ਸਾਰੇ ਮਸਲੇ ਆਪ ਹੀ ਨਿਬੇੜ ਲੈਂਦੀ ਹੈ, ਸ਼੍ਰੋਮਣੀ ਕਮੇਟੀ ਕਦੇ ਕੋਰਟ 'ਚ ਨਹੀਂ ਗਈ। ਕੇਸ ਇਹਨਾਂ ਦੇ ਵਕੀਲ ਲੜਦੇ ਨਹੀਂ। ਜ਼ਮੀਨਾਂ ਵਾਸਤੇ ਜਦੋਂ ਕੋਰਟਾਂ 'ਚ ਜਾਂਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਲਈ ਕੋਰਟ 'ਚ ਕਿਉਂ ਨਹੀਂ ਜਾਂਦੇ? ਇਹਨਾਂ ਬੰਦਿਆਂ ਨੂੰ ਸਜ਼ਾ ਕਰਾਓ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ, ਮੈਂ ਸ਼ਬਦ ਵਰਤਣੇ ਮਾਫ ਕਰਨਾ, ਵੀ ਜਿਨ੍ਹਾਂ ਨੇ ਵਪਾਰ ਕੀਤਾ। ਯਾਰ ਬੇਈਮਾਨ ਤੇ ਬੇਈਮਾਨ ਹੁੰਦਾ ਹੈ। ਕੱਲ ਨਾ ਇੱਥੇ ਇੱਕ ਪੋਸਟ ਪੜ੍ਹੀ, ਅਖੇ ਜੀ ਕਹਿੰਦੇ ਨੇ ਸਾਇੰਸਦਾਨ ਵਿਗਿਆਨੀ ਤੇ ਅੱਜ ਕੱਲ ਦੇ ਬੰਦੇ ਗੱਲਾਂ ਕਰਦੇ ਨੇ, ਡਾਕਟਰ ਤੇ ਕਹਿੰਦੇ ਧੋਖਾ ਕਰ ਰਹੇ ਨੇ।
ਡਾਕਟਰ ਤੇ ਕਹਿੰਦੇ ਕਿਡਨੀਆਂ ਵੇਚੀ ਜਾਂਦੇ ਨੇ, ਵੱਡੇ ਸਾਇੰਸ ਵਿਗਿਆਨ ਨੂੰ ਚੰਗਾ ਸਮਝਦੇ ਨੇ। ਉਹ ਕਮਲਿਓ, ਬੇਈਮਾਨ ਬੰਦਾ, ਇਹਦੇ 'ਚ ਵਿਗਿਆਨ ਦਾ ਕਸੂਰ ਨਹੀਂ, ਇਹਦੇ 'ਚ ਸਾਇੰਸ ਦਾ ਕਸੂਰ ਨਹੀਂ, ਡਾਕਟਰੀ ਦਾ ਕਸੂਰ ਨਹੀਂ। ਬੇਈਮਾਨ ਡਾਕਟਰੀ 'ਚ ਆਊਗਾ, ਉੱਥੇ ਵੀ ਬੇਈਮਾਨੀ ਕਰੂਗਾ। ਬੇਈਮਾਨ ਬੰਦਾ ਵਕੀਲਾਂ ਦੇ ਮਹਿਕਮੇ ਚ ਆਊਗਾ, ਉੱਥੇ ਵੀ ਬੇਈਮਾਨ ਕਰੂਗਾ। ਬੇਈਮਾਨ ਬੰਦਾ ਜੱਜ ਦੇ ਅਹੁਦੇ ਤੇ ਬੈਠੂਗਾ, ਉੱਥੇ ਵੀ ਬੇਈਮਾਨੀ ਕਰੂਗਾ। ਬੇਈਮਾਨ ਬੰਦਾ ਕੈਬਨਿਟ ਮੰਤਰੀਆਂ 'ਚ ਜਾਊਗਾ, ਉੱਥੇ ਵੀ ਬੇਈਮਾਨੀ ਕਰੂਗਾ। ਤੇ ਬੇਈਮਾਨ ਬੰਦਾ ਸ਼੍ਰੋਮਣੀ ਕਮੇਟੀ 'ਚ ਜਾਊਗਾ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਵੀ ਉੱਥੇ ਵੀ ਬੇਈਮਾਨੀ ਕਰੂਗਾ। ਬੰਦਾ ਬੇਈਮਾਨ ਹੈ, ਜਿਸ ਮਰਜ਼ੀ ਮਹਿਕਮੇ 'ਚ ਲੈ ਜਾਓ ਉਹਨੂੰ ਚੱਕ ਕੇ ਤੁਸੀਂ। ਵਿਗੜੇ ਬੰਦੇ ਨੂੰ ਜਿੱਥੇ ਮਰਜ਼ੀ ਫਿੱਟ ਕਰ ਦਿਓ, ਉਹਨੇ ਗੰਦ ਹੀ ਪਾਉਣਾ, ਚਾਹੇ ਧਰਮ ਚ ਲੈ ਜਾਓ। ਐ ਨਹੀਂ ਵੀ ਧਰਮ ਬੰਦੇ ਨੂੰ ਵਧੀਆ ਬਣਾਉਂਦਾ ਹੈ, ਅਸਲ 'ਚ ਵਧੀਆ ਬੰਦੇ ਇਸ ਲਹਿਰ ਨਾਲ ਜੁੜਦੇ ਐ। ਜੇ ਕਹੀਏ ਨਾ ਵੀ ਮਹਾਰਾਜ ਨੇ ਪਾਤਸ਼ਾਹ ਕੋਲ ਲੋਕ ਗਏ ਤੇ ਮਹਾਰਾਜ ਨੇ ਚੰਗੇ ਬਣਾ ਦਿੱਤਾ, ਅਸਲ ਦੇ ਵਿੱਚ ਜਿਹੜੇ ਚੰਗੇ ਬਣਨਾ ਚਾਹੁੰਦੇ ਸੀ ਉਹ ਇਕੱਠੇ ਹੋ ਗਏ। ਐਦਾਂ ਨਹੀਂ ਬਣਦੇ ਚੰਗੇ, ਬਣਾਇਆ ਨਹੀਂ ਜਾਂਦਾ, ਫਾਰਮੂਲਾ ਕੋਈ ਨਹੀਂ ਦੁਨੀਆ ਵਿੱਚ। ਇਹ ਤੇ ਕਹਿੰਦੇ ਸਾਚਾ ਸਤਿਗੁਰ ਕਿਆ ਕਰੇ, ਇਹਦਾ ਅਰਥ ਕੀ ਕਰਨਾ? ਜੋ ਸਿੱਖਾਂ ਮੈਂ ਚੂਕ, ਜਦੋਂ ਬੰਦਾ ਚੰਗਾ ਬਣਨਾ ਨਹੀਂ ਚਾਹੁੰਦਾ ਤੁਸੀਂ ਕਿਵੇਂ ਬਣਾ ਦੋਗੇ? ਮਹਾਰਾਜ ਇਹ ਕਹਿੰਦੇ ਆ। ਗੁਰੂ ਗੋਬਿੰਦ ਸਿੰਘ ਕੋਲ ਮਹਾਰਾਜ ਨੇ ਬਹਾਦਰ ਬਣਾਤੇ, ਬਹਾਦਰ ਅਸਲ 'ਚ ਗੁਰੂ ਗੋਬਿੰਦ ਸਿੰਘ ਕੋਲ ਇਕੱਠੇ ਹੋ ਗਏ। ਬਹਾਦਰ ਬਣਾਉਣ ਦਾ ਕੋਈ ਫਾਰਮੂਲਾ ਨਹੀਂ। ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਹੈ ਹੀ ਨਹੀਂ ਫਾਰਮੂਲਾ ਕੋਈ। ਜੇ ਫਾਰਮੂਲਾ ਹੋਵੇ ਪ੍ਰਿਥੀ ਚੰਦ ਬਣ ਜਾਣਾ ਸੀ, ਸ਼੍ਰੀ ਚੰਦ ਬਣ ਜਾਣਾ ਸੀ, ਰਾਮ ਰਾਏ ਬਣ ਜਾਣਾ ਸੀ। ਅਸੀਂ ਤੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦੀ ਗੱਲ ਕਰਦੇ ਹਾਂ। ਤੇ ਸ਼੍ਰੋਮਣੀ ਕਮੇਟੀ ਨੂੰ ਪੁੱਛ ਲਓ, ਮੂੰਹ 'ਚ ਘੁੰਗਣੀ ਆ। ਤੇ ਮੇਰਾ ਇਹ ਮੰਨਣਾ ਹੈ ਇਹਨਾਂ ਦੇ ਗਲ ਪੈ ਗਿਆ ਇਹ ਮਸਲਾ, ਲਹਿਣਾ ਨਹੀਂ, ਇਹ ਲਹਿਣਾ ਥੋੜਾ। ਮੈਨੂੰ ਇਹ ਲੱਗਦਾ ਗੁਰੂ ਗ੍ਰੰਥ ਸਾਹਿਬ ਜੀ ਕਰਕੇ ਸਭ ਕੁਝ ਹੋਇਆ, ਇੱਥੇ ਤੱਕ ਗਏ ਨੇ, ਉਹਨਾਂ ਕਰਕੇ ਹੀ ਇੱਥੇ ਆਉਣਗੇ, ਚੇਤਾ ਰੱਖਿਓ। ਸਰੂਪ 750 ਬਣਦਾ, 750 ਸਰੂਪ, ਖੇਡ ਨਹੀਂ ਪਈ, ਸੱਤ ਸਰੂਪਾਂ ਦੀ ਗੱਲ ਨਹੀਂ, 750। ਕੈਨੇਡਾ 'ਚ ਕਿੰਨੇ ਸਲਾਬੇ ਗਏ, ਕਹਿੰਦੇ ਮੰਤਰੀ ਲੇਟ ਨੇ ਜੀ, ਅਜੇ ਬੱਸ ਲੈ ਕੇ ਗਏ ਕੈਨੇਡਾ, ਸਣੇ ਬੱਸ ਚਾੜਤੀ ਕੰਟੇਨਰ ਦੇ ਵਿੱਚ, ਟਰਾਲੇ ਤੇ ਉਹਦੇ ਤੇ ਛਿੱਪ ਤੇ ਬੱਸ ਪਹੁੰਚ ਗਈ ਵਿੱਚ ਸਰੂਪ 450 ਜਾ ਕੇ ਖਿਲਾਰ ਲਿਆ। ਹੁਣ ਕਹਿੰਦੇ ਸਰੂਪ ਤੇ ਠੀਕ ਹੈ, ਪਰ ਅਸੀਂ ਬੱਲੇ ਬੱਲੇ ਲੀਡਰਾਂ ਦੀ ਚਾਹੀਦੀ ਸੀ, ਲੀਡਰ ਸੀ ਬਿਜੀ, ਇੱਥੇ ਚੱਲਦੇ ਸੀ ਇਲੈਕਸ਼ਨ, ਲੀਡਰ ਬਿਜੀ ਸੀ, ਲੀਡਰ ਜਾ ਨਹੀਂ ਸਕੇ, ਬੱਸ ਖਿਲਾਰੀ ਰੱਖੋ ਖਿਲਾਰੀ ਰੱਖੋ, ਬੱਸ ਉੱਥੇ ਖਿਲਾਰੀ ਰੱਖੀ ਵੀ ਅਜੇ ਵੇਟ ਕਰੋ, ਕੱਲੇ ਕੱਲੇ ਗੁਰਦੁਆਰੇ ਜਾਣਾ ਸੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਜਦੋਂ ਜਾਵਾਂਗੇ ਸਰੂਪ ਤੇ ਇਹਦੇ ਬਹਾਨੇ ਨਾਲ ਸਾਡੇ ਲੀਡਰ ਵੀ ਗੁਰਦੁਆਰਿਆਂ ਵਿੱਚ ਵੜਨਗੇ। ਢਾਲ ਬਣਾਉਣਾ ਸੀ ਗੁਰੂ ਗ੍ਰੰਥ ਸਾਹਿਬ ਨੂੰ। ਹੁਣ ਹੋਇਆ ਕੀ, ਲੀਡਰ ਲੇਟ ਸੀ, ਲੇਟ ਕਰਤਾ, ਤੇ ਬੱਸ ਖੜੀ ਰਹੀ ਤੇ ਪਾਣੀ ਦੇ ਵਿੱਚ ਸੀ ਤੇ ਸਰੂਪ ਸਲਾਬੇ ਗਏ। ਉਹ ਤੇ ਕਿਸੇ ਬੰਦੇ ਨੇ ਨਿਗਾਹ ਮਾਰੀ, ਬੱਸ 'ਚ ਹੈਗਾ ਕੀ ਹੈ? ਸਿੱਖ ਸੀ, ਉਹਨੇ ਵੇਖਿਆ ਤਾਂ ਗੁਰੂ ਗ੍ਰੰਥ ਸਾਹਿਬ ਹੈ, 450 ਸਰੂਪ। ਤੇ ਸ਼੍ਰੋਮਣੀ ਕਮੇਟੀ ਦੇ ਪੇਪਰਾਂ ਵਿੱਚ ਬੱਸ ਪਤਾ ਕਿੱਥੇ ਲਿਖੀ ਹੈ? ਬੱਸ ਖੜੀ ਪਤਾ ਕਿੱਥੇ ਪੇਪਰਾਂ 'ਚ? ਇੱਥੇ ਖੜੀ ਹੈ। ਤੇ ਬੱਸ ਕੈਨੇਡਾ ਵੇਚਤੀ ਸੀ 8 ਲੱਖ ਦੀ। ਅਮੀਰ ਸਿੱਖ ਨੂੰ 8 ਲੱਖ ਦੀ ਬੱਸ ਵੇਚਤੀ। ਇੰਡੀਆ ਬਣੀ ਬੱਸ ਫਿਰਦੀ ਹੈ ਕੈਨੇਡਾ 'ਚ। ਤੇ ਸਰੂਪ ਜਿਹੜੇ ਨੇ ਮੁੜ ਕੇ ਫਿਰ ਮਾੜੇ ਮੋਟੇ ਕਿਵੇਂ ਉਹਨਾਂ ਨੇ ਗੁਰਦੁਆਰਿਆਂ 'ਚ ਕਿੱਦਾਂ ਕੀਤਾ ਹੋਣਾ, ਮਤਲਬ ਇੰਨਾ ਧਿਆਨ ਦਿੱਤਾ ਮਹਾਰਾਜ ਨੂੰ ਤੇ ਢਾਲ ਬਣਾ ਕੇ ਵਰਤਦੇ ਐ। ਮੈਂ ਕਿਹਾ ਤੇ ਸੀ ਇਹਨਾਂ ਦਾ ਜੇ ਪਿਆਰ ਹੋਵੇ ਗੁਰੂ ਗ੍ਰੰਥ ਸਾਹਿਬ ਨਾਲ, ਇਹ ਕਿਤੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਪਾਤਸ਼ਾਹਾਂ ਬਾਰੇ ਲਿਖੀਆਂ ਨੇ ਸੂਰਜ ਪ੍ਰਕਾਸ਼ ਵਿੱਚ, ਇਹ ਰੁਮਾਲੇ ਪਾ ਕੇ ਰੱਖਣ। ਬੰਦਾ ਕਥਾ ਕਰਦਾ ਹੈ, ਉਹਨੂੰ ਪਤਾ ਵੀ ਇਹਦੇ ਵਿੱਚ ਗੁਰੂ ਸਾਹਿਬ ਨੂੰ ਨਸ਼ੇੜੀ ਦੱਸਿਆ। ਪਤਾ ਨਹੀਂ ਇਹਨਾਂ ਨੂੰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ 4 ਵਜੇ ਸ਼ਾਮ ਦੇ ਸੰਧਿਆ ਦੇ ਟਾਈਮ, ਸ਼ਾਮ ਦੇ ਟਾਈਮ ਲੌਢੇ ਵੇਲੇ ਕਲਗੀਆਂ ਵਾਲੇ 22 ਸਾਲ ਦੀ ਉਮਰ ਵਿੱਚ ਪੂਰਾ ਨਸ਼ਾ ਕਰਨ ਲੱਗ ਗਏ ਸੀ। ਸੂਰਜ ਪ੍ਰਕਾਸ਼ ਲਿਖਿਆ ਹੈ। ਫੀਮ ਤੇ ਸੁੱਖਾ ਵੱਡੀ ਮਾਤਰਾ ਦੇ ਵਿੱਚ ਰੋਜ਼ ਸ਼ਾਮ ਨੂੰ 4 ਵਜੇ ਪੀਂਦੇ ਸੀ, ਇਹ ਲਿਖਿਆ ਹੈ। ਉਹਦੇ ਤੇ ਰੁਮਾਲਾ ਪਾ ਦੇਣਗੇ ਯਾਰ ਜੇ ਸਕੇ ਨੇ ਗੁਰੂ ਗੋਬਿੰਦ ਸਿੰਘ ਦੇ, ਇਹਦੇ ਰੁਮਾਲਾ ਪਾ ਕੇ ਰੱਖਦੇ ਆ। ਆਪਣੇ ਵਰਗਾ ਸੂਰਜ ਪ੍ਰਕਾਸ਼ ਬਾਰੇ ਗੱਲ ਕਰੇ, ਚੱਕ ਕੇ ਬਾਹਰ ਕੱਢ ਦਿਓ, ਹੱਦ ਹੋ ਗਈ ਇਹਨਾਂ ਲਈ। ਅਜੇ ਤੇ ਆਪਾਂ ਕੱਲ ਨੂੰ ਵੀ ਗੱਲ ਕਰਨੀ, ਜਿਹੜੀ ਜਥੇਦਾਰ ਨੇ ਨੀ ਵੱਡੇ ਚੈਨਲ ਤੇ ਬਹਿ ਕੇ ਕਿਹਾ, ਸਟੇਟਮੈਂਟ ਆਈ ਹੈ ਜਥੇਦਾਰ ਦੀ, ਆਪਣੇ ਬਾਰੇ ਪੱਤਰਕਾਰ ਨੇ ਪੁੱਛਿਆ ਤੇ ਉਹ ਚੈਨਲ ਦੇ ਉੱਤੇ ਜਾ ਕੇ ਗੱਲਬਾਤ ਕੀਤੀ ਹੈ, ਉਹਦੇ ਬਾਰੇ ਮੈਂ ਕੱਲ ਕਰੂੰ ਗੱਲ। ਪਰ ਅੱਜ ਮੈਂ ਇੰਨੀ ਕੁ ਕਰਨੀ ਹੈ ਵੀ ਦਸਮ ਗ੍ਰੰਥ ਮਤਲਬ ਯਾਰ ਤੁਸੀਂ ਨਾ ਛੇੜੋ ਨਾ ਧੱਕੇ ਨਾਲ, ਅਗਲਾ ਪਿਆਰ ਕਰਦਾ, ਅਗਲੇ ਦੀ ਭਾਵਨਾ। ਦਿੱਲੀ ਵਾਲਿਓ, ਜੇ ਤੁਹਾਡਾ ਮਸਲਾ ਹੈ ਤੁਸੀਂ ਇਹ ਹੁਕਮਨਾਮਾ ਵਿਖਾਓ ਬਾਰ-ਬਾਰ ਵੀ ਆਹ ਹੁਕਮਨਾਮਾ ਹੈ, ਸਾਨੂੰ ਵੀ ਰੋਕੋ ਪਰ ਇਹਨਾਂ ਨੂੰ ਵੀ ਰੋਕੋ ਯਾਰ, ਕੋਈ ਧੱਕਾ ਨਾ ਕਰੋ। ਤੁਸੀਂ ਤੇ ਅਕਾਲ ਤਖਤ ਦਾ ਹੁਕਮਨਾਮਾ ਕਮੇਟੀ ਤੇ ਮੰਨ ਹੀ ਨਹੀਂ ਰਹੀ। ਕੱਲੇ ਕੱਲੇ ਘਰ ਦਿੱਲੀ ਦੇ ਵਿੱਚ ਜਾ ਕੇ ਹੁਕਮਨਾਮਾ ਵਿਖਾਓ ਵੀ ਅਕਾਲ ਤਖਤ ਨੂੰ ਆਹ ਤਾਂ ਮੰਨਦੇ ਹੀ ਨਹੀਂ, ਹੁਕਮਨਾਮਾ ਤੇ ਮੰਨਿਆ ਹੀ ਨਹੀਂ ਜਾ ਰਿਹਾ। ਇਹ ਕੰਮ ਕਰੋ। ਪਰ ਚਲੋ ਆਪਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਇਹ ਕਿੱਥੇ ਸਮਝਣ ਸੁਣਨ ਵਾਲੇ ਨੇ, ਤੇ ਤੁਹਾਨੂੰ ਪਤਾ ਹੈ ਮਨ ਮਰਜ਼ੀਆਂ ਇਹਨਾਂ ਨੇ ਕਰਨੀਆਂ ਨੇ, ਮਨ ਆਈਆਂ ਜੋ ਕਰਨਾ ਇਹਨਾਂ ਨੇ ਕਰਨਾ।